ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖ, ਸਭ ਸਹੀ ਹੋਏਗਾ। ਜੇ ਅੱਗੇ ਨਹੀਂ ਉਹਨਾਂ ਨੇ ਤੇਰੇ ਨਾਲ ਗਲਤ ਹੋਣ ਦਿੱਤਾ ਤਾਂ ਫਿਰ ਹੁਣ ਕਿਵੇਂ ਹੋਏਗਾ? ਫਿਕਰ ਨਾ ਕਰਿਆ ਕਰ, ਕੋਈ ਸਾਥ ਦੇਵੇ ਜਾਂ ਨਾ ਦੇਵੇ, ਉਹ ਮਾਲਕ ਤਾਂ ਬੈਠਾ ਨਾ ਤੇਰੀ ਬਾਂਹ ਫੜ ਕੇ। ਫਿਰ ਤੂੰ ਐਵੇਂ ਕਿਉਂ ਦੁਨੀਆ ਦੇ ਵੱਲ ਭੱਜਦਾ ਕਿ ਕੋਈ ਤੇਰੀ ਬਾਂਹ ਫੜ ਲੇ, ਕੋਈ ਤੇਰਾ ਸਾਥ ਦੇ ਦੇ? ਇਹ ਦੁਨੀਆ ਸਿਰਫ ਮਤਲਬੀ ਹੈ, ਤੈਨੂੰ ਕਿਸੇ ਨੇ ਨਹੀਂ ਸਾਂਭਣਾ, ਤੂੰ ਭਾਵੇਂ ਜਿੱਥੇ ਮਰਜ਼ੀ ਚੱਲ ਜਾ। ਸਿਰਫ ਰੱਬ ਹੀ ਤੈਨੂੰ ਸੰਭਾਲ ਸਕਦਾ, ਹੋਰ ਕਿਸੇ ਤੋਂ ਉਮੀਦਾਂ ਨਾ ਲਾ। ਜਿੰਨੀਆਂ ਉਮੀਦਾਂ ਲਾਉਂਦਾ ਰਹੇਗਾ, ਤੇਰਾ ਆਪਣਾ ਹੀ ਦਿਲ ਟੁੱਟੇਗਾ, ਧੋਖੇ ਖਾਂਦਾ ਰਹੇਗਾ ਹਮੇਸ਼ਾ। ਕਹਿੰਦੇ ਜਿਹੜੇ ਵਿਸ਼ਵਾਸ ਜ਼ਿਆਦਾ ਕਰਦੇ ਨਾ ਦੁਨੀਆ ਦੇ ਦੋਸਤੀਆਂ ਤੇ, ਉਹਨਾਂ ਨੂੰ ਧੋਖੇ ਵੀ ਸਭ ਤੋਂ ਜ਼ਿਆਦਾ ਮਿਲਦੇ ਆ, ਕਿਉਂਕਿ ਕੋਈ ਆਪਣਾ ਨਹੀਂ ਹੁੰਦਾ ਇੱਥੇ। ਮਾਂ ਪਿਓ ਤੋਂ ਬਿਨਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਿਹੜੇ ਮਰਜ਼ੀ ਹਾਲ 'ਚ ਜਿੰਦੇ ਹੋਵੋ। ਸੋ ਆਪਣੇ ਮਨ ਨੂੰ ਇੰਨਾ ਮਜ਼ਬੂਤ ਕਰੋ ਕਿ ਰੱਬ ਤੋਂ ਬਿਨਾਂ ਕਿਸੇ ਹੋਰ ਤੇ ਭਰੋਸਾ ਨਾ ਹੋਵੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਮਾਲਕ ਜਿਹੜੇ ਹਾਲ 'ਚ ਰੱਖੇਗਾ ਮੇਰੇ ਲਈ ਉਹੀ ਵਧੀਆ। ਜੇ ਔਖਾ ਸਮਾਂ ਹੈਗਾ ਤਾਂ ਉਹਨੇ ਸੌਖਾ ਵੀ ਕਰ ਹੀ ਦੇਣਾ, ਉਹਨੇ ਸਭ ਸਹੀ ਕਰ ਦੇਣਾ। ਆਪਣੇ ਰੱਬ ਤੇ ਪੂਰਾ ਭਰੋਸਾ ਰੱਖੋ, ਉਹਦਾ ਡੁੱਬਦਿਆਂ ਬੇੜੇ ਪਾਰ ਲਾ ਦਿੰਦਾ ਤੇ ਉਹ ਤੁਹਾਡੀ ਬੇੜੀ ਨੂੰ ਕਿਉਂ ਨਹੀਂ ਪਾਰ ਲਾਏਗਾ? ਤੁਹਾਡੀ ਜ਼ਿੰਦਗੀ 'ਚ ਵੀ ਦੇਖਣਾ ਬੜੇ ਸੁੱਖ ਆਣੇ ਅਜੇ। ਮਾਲਕ ਤੇ ਵਿਸ਼ਵਾਸ ਰੱਖੋ, ਹੁਣ ਤਾਂ ਦੇਖਣਾ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਹਰ ਪਾਸੇ। ਬਸ ਆਪਣਾ ਵਿਸ਼ਵਾਸ ਕਦੇ ਡਾਵਾਂ ਡੋਲ ਨਾ ਕਰੋ। ਕੋਈ ਗੱਲ ਨਹੀਂ, ਫੇਰ ਕੀ ਆ, ਸਮਾਂ ਜਿੱਦਾਂ ਦਾ ਮਰਜ਼ੀ ਆ ਜੇ, ਪਰ ਜਦੋਂ ਉਹ ਤੁਹਾਡੇ ਨਾਲ ਹੈ ਫਿਰ ਹਰ ਸਮਾਂ ਵਧੀਆ ਤੁਹਾਡੇ ਵਾਸਤੇ। ਦੁੱਖ ਸੁੱਖ ਤਾਂ।